ਕਿ ਆਪਾਂ ਇਹ ਕੰਮ ਕਰੀਏ।
ਹੂੰ
ਇਹ ਇਕੱਲਾ ਇੱਕ ਸਕੂਲ ਨਹੀਂ ਹੈਗਾ ਜੀ, ਇਹ ਹੋਰ ਵੀ ਸਕੂਲਾਂ ਦੀਆਂ ਕੰਪਲੇਂਟਾਂ ਹੈਗੀਆਂ, ਪਰ ਕੋਈ ਬੋਲਣ ਨੂੰ ਤਿਆਰ ਨਹੀਂ ਹੈਗਾ।
ਹੂੰ ਹੁਣ ਤੁਸੀਂ ਉਹ ਖਬਰ ਕੀਤੀ ਸੀ ਮੈਂ ਕਿਹਾ ਦੋ ਸਾਲ ਪਹਿਲਾਂ ਇਸੇ ਸਕੂਲ ਦੀ, ਇੱਕ ਮੈਂ ਕਿਹਾ ਪੰਡਤ ਦੀ ਦੁਕਾਨ ਤੇ ਸ਼ਾਇਦ ਕਿਤਾਬਾਂ ਵਿਕਦੀਆਂ ਸੀ, ਉਹ ਕਿਤਾਬਾਂ ਵੀ ਵੇਚੀ ਜਾਂਦਾ ਸੀ ਤੇ ਉਹ ਮਰਗ ਦਾ ਸਮਾਨ ਵੀ ਵੇਚੀ ਜਾਂਦਾ ਸੀ।
ਹਾਂਜੀ, ਐਸੇ ਸਕੂਲ ਦੀ ਜੀ। ਬਿਲਕੁਲ ਜੀ। ਤੇ ਨਾਲ
ਇੱਕ ਸਕੂਲ 'ਚ ਪੰਜ ਸੌ ਬੱਚਾ ਪੜ੍ਹਦਾ, ਅੱਜ ਮੈਂ ਸੰਤਾਲੀ ਸੌ ਕਿੰਨੇ ਰੁਪਏ ਦੇ ਪੰਜ ਹਜ਼ਾਰ ਦੇ ਲਾਗੇ ਕਿਤਾਬਾਂ ਲੈ ਕੇ ਆਇਆ, ਤੇ ਜੇ ਪੰਜ ਸੌ ਬੱਚਾ ਲੈ ਕੇ ਜਾਂਦਾ ਆ, ਉਹ ਕਿਤਾਬਾਂ ਜਿਹੜੀਆਂ ਮੇਰੇ ਹਿਸਾਬ ਨਾਲ ਦੋ ਹਜ਼ਾਰ ਬਾਈ ਸੌ ਦੀਆਂ ਆ।
ਹੂੰ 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 ਕਹਿਣ ਦਾ ਮਤਲਬ ਇਹ ਆ ਮੇਰਾ ਪੁੱਛਣ ਦਾ ਵੀ ਅਗਰ ਕੋਈ ਉੱਨੀ ਇੱਕੀ ਹੋ ਜਾਵੇ ਉੱਥੇ ਸਹੂਲਤਾਂ ਕਿੱਥੋਂ ਦੀਆਂ ਜਾਊਗੀਆਂ ਉਹਨਾਂ?
ਮੁਸ਼ਕਲ ਆ ਜੀ ਉੱਥੇ। ਇੱਕ ਤਾਂ ਛੋਟੀ ਗਲੀ ਆ ਦੋ ਫੁੱਟ ਦੀ ਆ, ਇੱਕ ਵੱਡੀ ਗਲੀ ਆ ਉਧਰ ਦੀ ਲਾਂਘਾ ਕਾਰ ਦਾ ਬੜਾ ਮੁਸ਼ਕਲ ਆ।
ਹੂੰ ਹੂੰ
ਤਾਂ ਇਹ ਚਾਹੁੰਦਾ ਵੀ ਜਿੱਦਾਂ ਹੁਣ ਮੇਰਾ ਮਨ ਕੀਤਾ ਵੀ ਹਾਂ ਵੀ ਮੈਂ ਬੋਲਾਂ, ਹਰੇਕ ਬੰਦੇ ਨੂੰ ਬੋਲਣਾ ਚਾਹੀਦਾ।
ਹੂੰ ਹੂੰ
ਜਿਹੜਾ ਬੰਦਾ ਕੰਮ ਕਰਦਾ, ਜਿਹੜਾ ਬੰਦੇ ਨੇ ਪੈਸੇ ਲਾਉਣੇ, ਉਹਦੇ ਕੋਲ ਪੈਸੇ ਹਰਾਮ ਦੇ ਨਹੀਂ ਹੈ, ਉਹਦੀ ਮਿਹਨਤ ਦੀ ਕਮਾਈ ਆ।
ਬਿਲਕੁਲ ਮਿਹਨਤ, ਹੂੰ
ਦੋ ਹਜ਼ਾਰ ਪੱਚੀ ਸੌ ਉਹ ਨਜਾਇਜ਼ ਲਾ ਰਿਹਾ, ਕਿਉਂ ਲਾ ਰਿਹਾ? ਕਿਤਾਬ ਹਰੇਕ ਦੁਕਾਨ ਤੋਂ ਮਿਲਣੀ ਚਾਹੀਦੀ, ਨਾ ਕਿ ਸ਼ਹਿਰ ਰਿਹਾ ਇੱਕ।
ਦੋਸਤੋ, ਪੰਜਾਬ ਦੇ ਵਿੱਚ ਲੋਕ ਸਭਾ ਇਲੈਕਸ਼ਨ ਦਾ ਮੁੱਦਾ ਖਾਸ ਚੱਲ ਰਿਹਾ ਹੈ, ਪਰ ਇਸ ਮੁੱਦੇ ਦੇ ਨਾਲ ਨਾਲ ਜੋ ਮੁੱਦਾ ਨਵਾਂ ਗਰਮਾਇਆ ਹੋਇਆ ਹੈ ਉਹ ਸਕੂਲ ਦੀਆਂ ਕਿਤਾਬਾਂ ਅਤੇ ਸਕੂਲਾਂ ਦੀਆਂ ਐਡਮਿਸ਼ਨਾਂ ਨੂੰ ਲੈ ਕੇ ਚੱਲ ਰਿਹਾ ਹੈ। ਹਰ ਸਾਲ ਦੀ ਤਰ੍ਹਾਂ ਸਕੂਲਾਂ ਦੇ ਵਿੱਚ ਜੋ ਕਿਤਾਬਾਂ ਮਿਲਦੀਆਂ ਪ੍ਰਾਈਵੇਟ ਸਕੂਲਾਂ ਦੀ ਖਾਸ ਕਰਕੇ, ਉਹਨਾਂ ਦੇ ਵਿੱਚ ਦਸ ਤੋਂ ਵੀਹ ਪਰਸੈਂਟ ਦਾ ਵਾਧਾ ਕਰ ਦਿੱਤਾ ਜਾਂਦਾ ਹੈ, ਜਿਸ ਦੇ ਨਾਲ ਮਾਪਿਆਂ ਦੀ ਲੁੱਟ ਆਮ ਹੋ ਗਈ ਹੈ। ਇਸ ਬਾਰੇ ਗੱਲ ਕਰਨ ਦੇ ਨਾਲ ਸਾਡੇ ਮੌਜੂਦ ਨੇ ਇਸ ਵੇਲੇ ਸੀਨੀਅਰ ਪੱਤਰਕਾਰ ਸਰਦਾਰ ਗੁਰਦੀਪ ਸਿੰਘ ਜੀ ਤੱਗੜ ਤੇ ਲੁੱਟ ਦਾ ਸ਼ਿਕਾਰ ਹੋਏ NurMahal ਤੋਂ ਸਾਡੇ ਸਾਥੀ ਹਰਵਿੰਦਰ ਵਿਦੇਸ਼ਾ ਜੀ। ਆਓ ਕਰਦੇ ਇਹਨਾਂ ਨਾਲ ਗੱਲਬਾਤ ਤੇ ਜਾਣਦੇ ਹਾਂ ਕੀ ਇਹਨਾਂ ਨਾਲ ਲੁੱਟ ਹੋਈ ਆ ਤੇ ਕੀ ਇਹਨਾਂ ਦੀ ਅੱਜ ਕਹਾਣੀ ਹੈ। ਸਰ ਸਤਿ ਸ਼੍ਰੀ ਅਕਾਲ ਜੀ।
ਸੀਗਾ ਜੀ
ਹਰਵਿੰਦਰ ਜੀ, ਕੀ ਆ ਤੁਹਾਡਾ ਅੱਜ ਦਾ ਮਾਮਲਾ ਤੇ ਜੋ ਤੁਸੀਂ ਆਪਣੇ ਆਪ ਨੂੰ ਲੁੱਟਿਆ ਮਹਿਸੂਸ ਕਰ ਰਹੇ ਹੋ?
ਮਾਮਲਾ ਕਿ ਮੇਰਾ ਬੇਟਾ ਜੀ ਸਨਰਾਈਜ਼ ਸਕੂਲੇ ਪੜ੍ਹਦਾ ਆ, ਥਰਡ ਕਲਾਸ ਦੀ, ਉਹਦੀ ਅਸੀਂ ਕਿਤਾਬਾਂ ਲੈਣੀਆਂ ਸੀਗੀਆਂ। ਉਹ ਅਸੀਂ ਮੈਂ ਪੁੱਛਿਆ ਘਰਦਿਆਂ ਨੂੰ ਵੀ ਤੁਸੀਂ ਕਿੱਥੋਂ ਮਿਲਣੀਆਂ, ਕਹਿੰਦੇ ਜੀ ਕੋਹਲੀ ਬੁੱਕ ਡਿਪੂ ਤੋਂ ਮਿਲਣੀਆਂ।
ਹੂੰ
ਮੈਂ ਕਿਹਾ ਤੁਸੀਂ ਜਾ ਕੇ ਪਤਾ ਕਰੋ ਤੇ ਆਪਾਂ ਉਹਨਾਂ ਤੋਂ ਜਿੱਥੋਂ ਵੀ ਮਿਲਦੀਆਂ ਕਿਤਾਬਾਂ ਲੈ ਲਓ, ਤੇ ਮੈਂ ਮਗਰ ਤੁਹਾਡੇ ਆ ਕੇ ਪੇਮੈਂਟ ਦੇ ਦਿੰਦਾ, ਨਹੀਂ ਮੈਂ ਸਕੈਨਰ 'ਚ ਪਾ ਦੂੰਗਾ।
ਹੂੰ
ਜਦੋਂ ਮੈਂ ਉੱਥੇ ਗਿਆ, ਮੈਂ ਉਹਨਾਂ ਨੂੰ ਜਾ ਕੇ ਪੁੱਛਿਆ, ਮੈਂ ਕਿਹਾ ਜੀ ਕਿਤਾਬਾਂ ਕਿੰਨੇ ਦੀਆਂ ਬਣੀਆਂ? ਕਹਿੰਦੇ ਜੀ ਪੰਜ ਕੁ ਹਜ਼ਾਰ ਦੀਆਂ ਬਣਨੀਆਂ। ਮੈਂ ਕਿਹਾ ਜੀ ਸਕੈਨਰ ਦਿਓ, ਤੁਹਾਨੂੰ ਪੇਮੈਂਟ ਪਾ ਦਿੰਦੇ ਹਾਂ। ਉਹ ਜਦੋਂ ਮੈਂ ਉਹਨਾਂ ਨੂੰ ਇੰਨੀ ਗੱਲ ਕਹੀ ਆ ਤੇ ਕਹਿੰਦਾ ਜੀ ਅਸੀਂ ਪੇਮੈਂਟ ਕੈਸ਼ ਲੈਂਦੇ ਹਾਂ। ਤੇ ਮੈਂ ਕਿਹਾ ਫਿਰ ਬਿੱਲ? ਬਿੱਲ ਕਹਿੰਦਾ ਅਸੀਂ ਦਿੰਦੇ ਨਹੀਂ ਹੈਗੇ।
ਕਾਰਨ?
ਕਾਰਨ ਮੈਂ ਉਹਨਾਂ ਨੂੰ ਉਹੀ ਪੁੱਛਿਆ, ਮੈਂ ਕਿਹਾ ਜੀ ਸਾਡੇ ਕੋਲ ਕੀ ਸਬੂਤ ਰਹੂਗਾ ਵੀ ਇਹ? ਕਹਿੰਦੇ ਜੀ ਇਹ ਵੀ ਸਾਨੂੰ ਜਿੱਦਾਂ ਕਿਤਾਬਾਂ ਆਉਣੀਆਂ ਆ। ਮੈਂ ਕਿਹਾ ਜੀ ਕਿੱਥੋਂ ਆਉਣੀਆਂ? ਕਹਿੰਦੇ ਜੀ ਸਕੂਲ ਵੱਲੋਂ ਆਉਣੀਆਂ ਕਿਤਾਬਾਂ, ਵੀ ਸਕੂਲ ਵਾਲਿਆਂ ਨੂੰ ਅਸੀਂ ਉਹ ਹੀ ਭੇਜਦੇ ਆ, ਅਸੀਂ ਇਹਦਾ ਕੋਈ ਬਿੱਲ ਨਹੀਂ ਦਿੰਦੇ, ਅਸੀਂ ਸਟੇਸ਼ਨਰੀ ਦੇ ਵਿੱਚ ਅਸੀਂ ਇਹਦਾ ਜਿਹੜਾ ਆ ਰਿਕਾਰਡ ਰੱਖਦੇ ਆ ਵੀ ਅਸੀਂ ਸਟੇਸ਼ਨਰੀ ਦੇ ਪੈਸੇ ਲਏ ਆ।
ਠੀਕ ਹੈ।
ਤੱਗੜ ਸਾਹਿਬ, ਕੀ ਕਹਿਣਾ ਚਾਹੁੰਦੇ ਜੀ ਤੁਸੀਂ ਇਸ ਬਾਰੇ ਜੋ ਸਕੂਲਾਂ ਦੀ ਆਹ ਲੁੱਟ ਚੱਲ ਰਹੀ ਆ,
ਪਹਿਲੀ ਗੱਲ ਤਾਂ ਮੈਂ ਪੁੱਛਣਾ ਚਾਹੁੰਦਾ ਬਦੇਚਾ ਜੀ ਨੂੰ ਵੀ ਜਿਹੜਾ ਸਨਰਾਈਜ਼ ਸਕੂਲ ਆ ਜਾਂ ਜਿਹੜਾ ਬੁੱਕ ਡਿਪੂ ਆ, ਜਿਹੜੀ ਸ਼ਾਪ ਆ, ਕਿੱਥੇ ਆ?
ਜਿਹੜਾ ਸਨਰਾਈਜ਼ ਸਕੂਲ ਆ, ਇਹ ਮਹੱਲਾ ਕੋਲੀਆਂ 'ਚ ਪੈ ਜਾਂਦਾ ਜੀ, NurMahal ਆ ਜੀ।
NurMahal ਆ? ਠੀਕ ਆ,
ਜਿਹੜਾ ਕੋਹਲੀ ਬੁੱਕ ਡਿਪੂ ਆ, ਇਹ ਬਿਲਕੁਲ ਜਿਹੜਾ ਸਰਾਂ ਦੇ ਨੇੜੇ ਆ, ਇਹ ਵੀ NurMahal ਹੀ ਆ।
ਇਹ ਵੀ NurMahal ਹੀ ਆ। ਦੇਖੋ, ਪਹਿਲੀ ਗੱਲ ਤਾਂ ਰਵੀ, ਜਿੱਥੋਂ ਤੇ ਮੈਨੂੰ ਲੱਗਦਾ ਵੀ ਸਿੱਧਾ ਸਿੱਧਾ ਇਹ ਨਾ ਪੇਰੈਂਟਸ ਨਾਲ ਸ਼ੋਸ਼ਣ ਪੇਰੈਂਟਸ ਦਾ ਕੀਤਾ ਜਾ ਰਿਹਾ, ਧੱਕਾ ਕੀਤਾ ਜਾ ਰਿਹਾ ਤੇ ਸਰਕਾਰ ਦੀਆਂ ਹਦਾਇਤਾਂ ਦੇ ਉਲਟ ਜਾ ਕੇ, ਕਿਉਂਕਿ ਸਰਕਾਰ ਬੜੀ ਸਖਤ ਆ।
ਧੱਕਾ ਹੋ ਰਿਹਾ ਆ? ਹੂੰ ਹੂੰ ਬਿਲਕੁਲ
ਤੁਸੀਂ ਦੇਖਦੇ ਹੋਣੇ ਸੋਸ਼ਲ ਮੀਡੀਆ ਤੇ, ਅਖਬਾਰਾਂ ਦੇ ਵਿੱਚ ਵੀ, ਕਿਉਂਕਿ ਹੁਣ ਐਡਮਿਸ਼ਨ ਚੱਲਦੇ ਪਏ ਆ, ਬੁੱਕਸ ਵਗੈਰਾ ਸਾਰੇ ਪੇਰੈਂਟਸ ਲੈ ਰਹੇ।
ਬਿਲਕੁਲ ਜੀ ਬਿਲਕੁਲ।
ਤੁਸੀਂ ਵੀ ਪੇਰੈਂਟਸ ਹੋ, ਮੈਨੂੰ ਪਤਾ ਤੁਹਾਡੇ ਬੱਚੇ ਵੀ ਜਾਂਦੇ ਆ ਨਾ।
ਹੂੰ ਹੂੰ ਆਪਾਂ ਸਾਰੇ ਲਿਆਉਣੇ, ਸਾਰੇ ਲਿਆਉਣੇ ਜੀ, ਆਪਾਂ ਇਦਾਂ ਹੀ ਆ ਜੀ।
ਮੰਨ ਲਓ ਤਗੜਾ ਸ਼ੋਸ਼ਣ ਆ ਤੇ ਮੇਰਾ ਖਿਆਲ ਹੈ ਇਸ ਸਕੂਲ ਵਾਲਿਆਂ ਦਾ ਸਾਲ ਕੁ ਪਹਿਲਾਂ ਵੀ ਇਦਾਂ ਦਾ ਸਕੈਂਡਲ ਆਇਆ ਸੀ ਆਪਣੀ ਨਿਗਾਹ 'ਚ।
ਸਰ, ਗੱਲ ਪਤਾ ਕੀ ਆ, ਸਕੂਲ ਉਹੀ ਆ, ਦੁਕਾਨ ਬਦਲ ਗਈ ਆ।
ਹੂੰ ਹੂੰ
ਪਹਿਲਾਂ ਹੋਰ ਦੁਕਾਨ ਤੇ ਸੀਗੀ ਇਹ, ਜੋ ਲਾਸਟ ਟਾਈਮ ਆਪਾਂ ਖਬਰ ਕੀਤੀ ਸੀਗੀ, ਉਹਨਾਂ ਦੀ ਕੰਪਲੇਂਟ ਕੀਤੀ ਐਕਟੀ, ਉਹਨਾਂ ਨੇ ਉਹਨਾਂ ਕੋਲ ਕੋਟਾ ਖੋ ਕੇ ਕਿਸੇ ਹੋਰ ਨੂੰ ਦੇ ਦਿੱਤਾ ਆ, ਪਰ ਹਰਕਤਾਂ ਨਹੀਂ ਬਦਲੀਆਂ।
ਦੁਕਾਨ ਚੇਂਜ ਕਰ ਲਈ, ਹਰਕਤਾਂ ਨਹੀਂ ਬਦਲੀ।
ਦੁਕਾਨ ਬਦਲ ਗਈ ਆ, ਹਰਕਤਾਂ ਹਾਲੇ ਵੀ ਉਹੀ ਆ।
ਹੂੰ ਔਰ ਸਭ ਤੋਂ ਦੇਖੋ ਵੱਡੀ ਗੱਲ ਤਾਂ ਇਹਦੇ ਵਿੱਚ ਇਹ ਆ ਵੀ ਜਿਹੜਾ ਚੂਨਾ ਲਾਇਆ ਜਾ ਰਿਹਾ, ਪਹਿਲਾਂ ਸਰਕਾਰ ਨੂੰ ਲੱਗ ਰਿਹਾ, ਉਸ ਤੋਂ ਬਾਅਦ ਪੇਰੈਂਟਸ ਨੂੰ ਲੱਗ ਰਿਹਾ।
ਹੂੰ
ਹੁਣ ਇਹ ਵੀ ਦੁਕਾਨਦਾਰ ਆ ਬਦੇਚਾ ਜੀ, ਠੀਕ ਹੈ ਜੀ, ਉਹ ਵੀ ਦੁਕਾਨਦਾਰ ਆ ਜਿਹੜਾ ਕਹਿੰਦਾ ਮੈਂ ਬਿੱਲ ਨਹੀਂ ਦੇਣਾ।
ਬਿਲਕੁਲ। ਹੂੰ ਹੂੰ ਉਹ ਵੀ ਦੁਕਾਨਦਾਰ। ਹਾਂਜੀ ਹਾਂਜੀ
ਹੁਣ ਇਹਨੇ ਬਿੱਲ ਆਪਣੇ ਕਾਗਜ਼ਾਂ 'ਚ ਪਾਣਾ, ਇਹ ਕਿੱਥੋਂ ਦਿਖਾਊਗਾ ਪੰਜ ਛੇ ਹਜ਼ਾਰ ਰੁਪਈਆ? ਜੇ ਇੱਕ ਬੱਚਾ ਵੀ ਜਾਂਦਾ ਉਹਨੂੰ ਕਿੱਥੇ ਐਡਜਸਟ ਕਰੇਗਾ, ਹਨਾ?
ਬਿਲਕੁਲ ਜੀ। ਸਰ, ਗੱਲ ਤਾਂ ਇੱਕ ਪੇਰੈਂਟਸ ਦੀ ਜੇ ਹੋਵੇ ਤਾਂ ਆਪਾਂ ਚੁੱਪ ਵੀ ਕਰ ਰਹੀਏ ਵੀ ਕੋਈ ਗੱਲ ਨਹੀਂ, ਜੇ ਦੋ ਚਾਰ ਸੌ ਪੰਜ ਸੌ ਦੀ ਠੱਗੀ ਲੱਗ ਗਈ ਕੋਈ ਵੱਡੀ ਗੱਲ ਨਹੀਂ।
ਹੂੰ ਬਿਲਕੁਲ।
ਜੇ ਮਾੜੇ ਤੋਂ ਮਾੜਾ ਸਕੂਲ ਵੀ ਆਪਾਂ ਗਿਣਦੇ ਹਾਂ ਤੇ ਚਾਰ ਤੋਂ ਪੰਜ ਸੌ ਬੱਚਾ ਹਰੇਕ ਸਕੂਲ 'ਚ ਪੜ੍ਹਦਾ।
ਹੂੰ
ਜੇ ਪੰਜ ਹਜ਼ਾਰ ਦੇ ਨਾਲ ਐਵਰੇਜ ਲਾਈਏ ਤਾਂ ਸਰ ਗੱਲ ਕਿੱਥੇ ਪਹੁੰਚ ਜਾਂਦੀ ਆ।
ਆ ਬਿਲਕੁਲ।
ਤੇ ਜੇ ਗੱਲ ਕਰੀਏ ਪੂਰੇ ਪੰਜਾਬ ਦੀ ਤੇ ਫੇਰ ਤਾਂ ਕਹਿੰਦੇ ਹੁੰਦੇ ਕੁਬੇਰ ਦਾ ਖਜ਼ਾਨੇ ਵਾਲੀ ਗੱਲ ਆ।
ਮੈਂ ਕਿਹਾ ਜੀ ਧੜੱਲੇ ਨਾਲ ਟੈਕਸ ਚੋਰੀ ਹੋ ਰਹੀ ਆ, ਦੇਖਦਾ ਪੁੱਛਦਾ ਕੋਈ ਨਹੀਂ।
ਹਾਂ
ਤੁਸੀਂ ਕਿਸੇ ਇਹਨਾਂ ਦੇ ਡਿਪਾਰਟਮੈਂਟ ਨੂੰ ਜਿਹੜੇ ਸਿੱਖਿਆ ਵਿਭਾਗ ਨਾਲ ਸੰਬੰਧਿਤ ਆ ਨਾ, ਤੇ ਉਹਨਾਂ ਨੂੰ ਤੁਸੀਂ ਪੁੱਛ ਕੇ ਦੇਖ ਲਓ, ਕਹਿੰਦੇ ਸਾਨੂੰ ਇਹਦੇ ਬਾਰੇ ਜਾਣਕਾਰੀ ਹੈ ਨਹੀਂ।
ਬਿਲਕੁਲ। ਹੂੰ ਹੂੰ
ਕਿਸੇ ਡੀਈਓ ਨਾਲ ਗੱਲ ਕਰ ਲਓ, ਕਿਸੇ ਬੀਪੀਓ ਨਾਲ ਗੱਲ ਕਰ ਲਓ, ਉਹ ਜ਼ਿੰਮੇਵਾਰੀ ਨਹੀਂ ਲੈਂਦੇ।
ਸਰ, ਮੈਂ ਤਾਂ ਕਹਿੰਦਾ ਵੀ ਜੋ ਵੀ ਹੋ ਰਿਹਾ ਆ ਇਹਨਾਂ ਦੀ ਅੱਖਾਂ ਤੋਂ ਪਰੇ ਨਹੀਂ ਹੈਗਾ, ਪਰ ਹਰੇਕ ਸਾਲ ਇਹ ਆਪਾਂ ਨੂੰ ਮੂਰਖ ਬਣਾਉਂਦੇ ਆ ਜੀ, ਸਾਨੂੰ ਕੋਈ ਸ਼ਿਕਾਇਤ ਨਹੀਂ ਆਈ, ਸਾਨੂੰ ਕੋਈ ਸ਼ਿਕਾਇਤ ਆਊਗੀ ਤਾਂ ਅਸੀਂ ਜਾਵਾਂਗੇ, ਉੱਦਾਂ ਅਸੀਂ ਜਾ ਨਹੀਂ ਸਕਦੇ।
ਹੂੰ
ਜੇ ਕੋਈ ਸ਼ਿਕਾਇਤ ਕਰ ਦਿੰਦਾ, ਸ਼ਿਕਾਇਤ ਕਰਦਾ ਵਿਚਾਰਾ ਮਗਰ ਮਗਰ ਘੁੰਮਦਾ ਫਿਰਦਾ ਜੀ ਕੀ ਬਣਿਆ ਕੀ ਬਣਿਆ, ਉਹਦਾ ਕੋਈ ਇਹ ਰਿਜ਼ਲਟ ਨਹੀਂ ਦੱਸਦੇ।
ਹੂੰ ਹੂੰ
ਮਤਲਬ ਟੈਕਸ ਵਿਭਾਗ ਜਾਂ ਸਿੱਖਿਆ ਵਿਭਾਗ ਦੇ ਅੱਖਾਂ ਤੋਂ ਇਹ ਚੀਜ਼ ਲੁਕੀ ਹੋਈ ਨਹੀਂ, ਅਸਲ ਵਿੱਚ ਉਹਨਾਂ ਦੀ ਕਿਤੇ ਨਾ ਕਿਤੇ ਇਹਨਾਂ ਨਾਲ ਮਿਲੀ ਭੁਗਤ ਆ, ਜਿਹਦੇ ਤਹਿਤ ਇਹ ਸਾਰਾ ਕੰਮ ਨੈਕਸਸ ਇਹ ਚੱਲ ਰਿਹਾ ਆ।
ਹੂੰ ਮੰਨ ਲਓ ਕਹਿਣ ਦਾ, ਹਾਂਜੀ ਤੁਸੀਂ ਕੀ ਕਹਿਣਾ?
ਇਹ 'ਚ ਤੱਗੜ ਸਾਹਿਬ ਇਹ ਆ ਕਿ ਹੋਰ ਵੀ ਇੱਕ ਦੋ ਦੁਕਾਨਾਂ ਤੋਂ ਮੈਂ ਪੁੱਛਿਆ, ਉਹ ਕਹਿੰਦੇ ਜਿਹੜੀਆਂ ਇਹ ਕਿਤਾਬਾਂ ਆ ਪ੍ਰਾਈਵੇਟ ਸਕੂਲਾਂ ਦੀਆਂ, ਉਹਦੇ ਵਿੱਚ ਦੁੱਗਣੇ ਤੋਂ ਵੀ ਜ਼ਿਆਦਾ ਜੋ ਉਹਨਾਂ ਦਾ ਰੇਟ ਲੱਗ ਰੇਟ ਲੱਗੇ ਆ, ਉਹਨਾਂ ਦੀ ਰੇਟ ਲਿਸਟ ਵੀ ਵੱਧ ਆਉਂਦੀ ਆ।
ਹੂੰ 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 ਹੂੰ
ਰੇਟ ਲਿਸਟ ਵੱਧ ਆਉਂਦੀ ਆ ਟੈਕਸ ਤੋਂ ਬਚਣ ਲਈ, ਐਮ ਆਰ ਪੀ ਬਹੁਤ ਜ਼ਿਆਦਾ ਵਧਾ ਕੇ।
ਮੰਨ ਲਓ ਐਮ ਐਮ ਆਰ ਪੀ ਵੱਧ ਲਾਈ ਆ। ਹੂੰ
ਮੰਨ ਲਓ ਸੌ ਦੀ ਕਿਤਾਬ ਆ, ਉਹ ਤਿੰਨ ਸੌ ਤੋਂ ਉੱਤੇ ਲਾ ਦੇਣੀ ਆ, ਦੋ ਸੌ ਵਾਲੀ ਉਹ ਸਾਢੇ ਚਾਰ ਸੌ ਦੀ ਲਾ ਦੇਣੀ ਆ।
ਹੂੰ
ਇਹ ਹਿਸਾਬ ਨਾਲ ਚੱਲਦੇ ਆ। ਇਹ ਪਿੱਛੇ ਕੰਪਨੀ ਵੱਲੋਂ ਇਹਨਾਂ ਦੇ ਰੇਟ ਲਿਸਟ ਜਿਹੜੇ ਆ ਵੱਧ ਆਉਂਦੀ ਆ। ਮਾਂ-ਬਾਪ ਨੂੰ ਦਿਖਾਉਂਦੇ ਆ, ਦੇਖੋ ਜੀ ਪ੍ਰਿੰਟ ਰੇਟ ਹੀ ਆਈ ਆ, ਪ੍ਰਿੰਟ ਰੇਟ ਦੇਣੀ ਆ।
ਅਬੇ ਉਹ ਦੇ ਦੇਣਾ।
ਕਿਤਾਬਾਂ ਜਿਹੜੀਆਂ ਇਹਨਾਂ ਦੀਆਂ, ਹੁਣ ਬੇਟੇ ਦੀਆਂ ਕਾਪੀਆਂ ਲਈਆਂ ਸਕੂਲ ਦੀਆਂ, ਅਸੀਂ ਬਾਹਰੋਂ ਵੀ ਲੈ ਕੇ ਦੇ ਸਕਦੇ ਆ, ਵੀਹ ਦੀ ਆਉਂਦੀ ਆ, ਤੀਹ ਦੀ ਆਉਂਦੀ, ਚਾਹੇ ਪੰਜਾਹ ਵਾਲੀ ਲੈ ਦਈਏ।
ਹੂੰ ਹੂੰ ਹੂੰ
ਉੱਥੋਂ ਛੇ ਸੌ ਪੰਜਾਹ ਰੁਪਏ ਦੀਆਂ ਬਾਰਾਂ ਕਾਪੀਆਂ ਦਿੱਤੀਆਂ ਉਹਨਾਂ ਨੇ।
ਹੂੰ ਅੱਛਾ,
ਉਹ ਵੀ ਕਾਪੀਆਂ ਕੁਛ ਨਹੀਂ ਹੈਗੀਆਂ, ਕੋਈ ਖਾਸ ਵਧੀਆ ਨਹੀਂ ਹੈਗੀਆਂ।
ਇਹਨਾਂ ਨੇ ਬੁੱਕ ਸ਼ਾਪ ਵਾਲਿਆਂ ਨੇ?
ਨਹੀਂ ਜੀ, ਉਹ ਸਕੂਲ ਵਾਲਿਆਂ ਨੇ ਦਿੱਤੀਆਂ।
ਅੱਛਾ, ਠੀਕ ਹੈ।
ਉੱਤੇ ਕੀ ਆ, ਸਿਰਫ ਉਹਨਾਂ ਦਾ ਸਕੂਲ ਦਾ ਨਾਂ ਪ੍ਰਿੰਟ ਆ।
ਹੂੰ ਮਤਲਬ ਸਨਰਾਈਜ਼ ਵਾਲਿਆਂ ਨੇ ਦਿੱਤੀਆਂ।
ਮੰਨ ਲਓ ਐਡ ਅਸੀਂ ਸਕੂਲ ਦੀ ਕਰੀਏ ਤੇ ਸਾਢੇ ਛੇ ਸੌ ਦੇ ਵਿੱਚ
ਹੂੰ
ਕਿਹੜਾ ਸਨਰਾਈਜ਼ ਸਕੂਲ ਦੀਆਂ?
ਸਨਰਾਈਜ਼ ਸਕੂਲ ਦੀ।
ਤੁਸੀਂ ਉਹਨਾਂ ਦੇ ਪ੍ਰਿੰਸੀਪਲ ਜਾਂ ਕਿਹੜੇ ਉੱਥੇ ਆਪਣੇ ਮੈਂਬਰ ਕਿਸੇ ਨਾਲ ਗੱਲ ਨਹੀਂ ਕੀਤੀ ਇਸ ਸੰਬੰਧ ਵਿੱਚ?
ਮੈਨੇਜਮੈਂਟ ਨਾ।
ਮੇਰੇ ਕੋ ਮੈਨੇਜਮੈਂਟ ਨਾਲ ਘਰ ਦੇ ਜਾਂਦੇ, ਮੈਂ ਨਹੀਂ ਬਾਹਲੀ ਗੱਲ ਕਰਦਾ। ਐਤਕੀ ਮੇਰੇ ਧਿਆਨ ਚ ਆਇਆ ਵੀ ਆਪਾਂ ਇਹ ਕੰਮ ਕਰੀਏ।
ਹੂੰ
ਇਹ ਕੱਲਾ ਇੱਕ ਸਕੂਲ ਨਹੀਂ ਹੈਗਾ ਜੀ, ਇਹ ਹੋਰ ਵੀ ਸਕੂਲਾਂ ਦੀਆਂ ਕੰਪਲੇਂਟਾਂ ਹੈਗੀਆਂ, ਪਰ ਕੋਈ ਬੋਲਣ ਨੂੰ ਤਿਆਰ ਨਹੀਂ ਹੈਗਾ।
ਹੂੰ ਗੱਲ ਇਹ ਆ ਵੀ ਐਕਚੁਅਲੀ ਇਹ ਚ ਪਤਾ ਕੀ ਹੁੰਦਾ ਬਦੇਚਾ ਜੀ, ਜਿਹਦੇ ਬੱਚੇ ਪੜ੍ਹਦੇ ਆ ਨਾ, ਉਹਦੇ ਮਨ 'ਚ ਕਿਤੇ ਨਾ ਕਿਤੇ ਡਰ ਹੁੰਦਾ ਮੈਂ ਸ਼ਿਕਾਇਤ ਕਰਾਂਗਾ ਤੇ ਮੇਰੇ ਬੱਚਿਆਂ ਨੂੰ ਤੰਗ ਕਰੂਗੇ।
ਸਰ ਹੁੰਦਾ ਵੀ ਨੈਚੁਰਲੀ ਆ, ਕਰਦੇ ਆ ਜੀ ਇੱਦਾਂ।
ਠੀਕ ਆ, ਨੈਚੁਰਲੀ ਆ ਇਹ। ਤੋ ਉਹਦੇ ਕਰਕੇ ਨਾ ਪੇਰੈਂਟਸ ਜਿਹੜੇ ਬੋਲਦੇ ਨਹੀਂ, ਉਹ ਜੋ ਵੀ ਰੇਟ ਲਾਈ ਜਾਂਦੇ ਆ, ਜੋ ਵੀ ਧੱਕਾ ਕਰੀ ਜਾਂਦੇ, ਤੇ ਉਹ ਝੱਲ ਲੈਂਦੇ ਆ ਔਖੇ ਸੌਖੇ ਮਜਬੂਰ।
ਹੂੰ ਬਸ ਮਜਬੂਰੀ, ਮੈਂ ਡਰਦੇ ਮਾਰੇ ਕਹਿ ਸਕਦੇ ਆ, ਉਹਨਾਂ ਦੀ ਮਜਬੂਰੀ ਆ।
ਸਭ ਤੋਂ ਵੱਡੀ ਗੱਲ ਇਹ ਚ ਰਵੀ ਇਹ ਆ ਵੀ ਕੋਈ ਵੀ ਸਰਕਾਰੀ ਜਿਹੜੇ ਮੁਲਾਜ਼ਮ ਇਹਨਾਂ ਦੇ ਉੱਤੇ ਡਿਪਾਰਟਮੈਂਟ ਲਈ ਆ, ਉਹ ਕੁਝ ਨਹੀਂ ਕਰਦੇ।
ਹੂੰ ਬਿਲਕੁਲ।
ਤੁਸੀਂ ਸ਼ਿਕਾਇਤ ਵੀ ਕਰ ਲਓਗੇ ਨਾ, ਉਹਨਾਂ ਨੇ ਸਕੂਲ ਦੀ ਸੁਣਨੀ, ਕਿਉਂਕਿ ਉਹਨਾਂ ਨੂੰ ਪਤਾ ਵੀ ਇੱਥੋਂ ਸਾਨੂੰ ਦਾਨ ਪੁੰਨ ਆਉਣਾ ਆ।
ਹੂੰ ਸਰ ਸਰਕਾਰਾਂ ਨਵੀਆਂ ਸਰਕਾਰਾਂ ਚੁਣੀਆਂ ਸੀ ਲੋਕਾਂ ਨੇ ਬੜਾ ਹੀ ਹਮ ਹਮਾ ਕੇ, ਬੜਾ ਚਾਅ ਸੀਗਾ ਵੀ ਸਾਡੀ ਆਪਣੀ ਸਰਕਾਰ ਆਈ ਆ ਤੇ ਸ਼ਾਇਦ ਸਾਡਾ ਕਿਹੜਾ ਸ਼ੋਸ਼ਣ ਆ ਰੁਕ ਜਾਊਗਾ, ਪਰ ਕਿਤੇ ਨਾ ਕਿਤੇ ਦੇਖਣ ਨੂੰ ਮਿਲਿਆ ਵੀ ਸਰਕਾਰਾਂ ਬਦਲੀਆਂ ਪਰ ਨਤੀਜੇ ਨਹੀਂ ਬਦਲੇ।
ਹੂੰ ਹੂੰ
ਨਹੀਂ ਬਦਲਿਆ।
ਜੇਕਰ ਨਤੀਜੇ ਵੀ ਬਦਲ ਜਾਂਦੇ ਤਾਂ ਕਿਹੜੀ ਅੱਜ ਪੇਰੈਂਟਸ ਦੀ ਜ਼ਿੰਦਗੀ ਸੌਖੀ ਹੋ ਜਾਂਦੀ ਉਹ।
ਦੇਖੋ, ਸਰਕਾਰਾਂ ਬਦਲ ਗਈਆਂ, ਚਿਹਰੇ ਵੀ ਬਦਲ ਗਏ, ਕੰਮ ਉਹੀ ਆ, ਉਹੀ ਅਫਸਰ ਆ, ਠੀਕ ਆ ਜੀ, ਉਹੀ ਸਾਰਾ ਸਿਸਟਮ ਆ।
ਹੂੰ ਨਤੀਜੇ ਨਹੀਂ ਹੋਏ। ਹੂੰ
ਹੁਣ ਉਹ ਆ ਵੀ ਉਦੋਂ ਵੀ ਇਹਨਾਂ ਸਕੂਲ ਵਾਲਿਆਂ ਨੇ, ਜਿੰਨਾ ਕਿ ਮੈਨੂੰ ਯਾਦ ਆ, ਅਪਰੋਚ ਕੀਤੀ ਸੀ, ਸੌਰੀ ਵੀ ਫੀਲ ਕੀਤਾ ਸੀ ਵੀ ਚਲੋ ਤੁਸੀਂ ਖਬਰ ਨਾ ਲਓ, ਪਰ ਹੁਣ ਮੀਡੀਆ ਜਾਂ ਪੱਤਰਕਾਰ ਕੀ ਕਰਨ ਜਾਂ ਤੁਸੀਂ ਸੁਧਰਦੇ ਨਹੀਂ ਹੈਗੇ, ਹਨਾ।
ਹੂੰ ਹੂੰ ਬਿਲਕੁਲ ਸਰ, ਨਾਲੇ ਸਰ ਮੀਡੀਆ ਦਾ ਕੰਮ ਆ ਵੀ ਇੱਕ ਕਿਹੜੇ ਦੁਖੀ ਬੰਦਾ ਉਹਦੀ ਆਵਾਜ਼ ਨੂੰ ਚੁੱਕਣਾ, ਕਿਉਂਕਿ ਅੱਜ ਇਹ ਬੋਲੇ ਆ, ਇਹਨਾਂ ਨੂੰ ਦੇਖ ਕੇ ਸ਼ਾਇਦ ਦੋ ਚੌਂਚ ਹੋਰ ਵੀ ਹੌਸਲਾ ਆ ਜਾਵੇ, ਉਹ ਵੀ ਇਸ ਨੈਕਸਸ ਦੇ ਖਿਲਾਫ ਖੜੇ ਹੋਣ।
ਬਿਲਕੁਲ ਲੋਕਾਂ ਦੀ ਆਵਾਜ਼ ਨੂੰ ਬੁਲੰਦ ਕਰਨਾ। ਅੱਛਾ ਰਵੀ, ਮੈਂ ਨਾ ਇੱਕ ਗੱਲ ਜਾਣਨੀ ਚਾਹੁੰਦਾ, ਤੇਰਾ ਵੀ ਕਾਫੀ ਤਜਰਬਾ ਆ, ਵੀ ਜਿੱਦਾਂ ਹੁਣ ਇਹਨੇ ਦੁਕਾਨਦਾਰਾਂ ਨੇ ਬਿੱਲ ਨਹੀਂ ਦਿੱਤਾ ਦੁਕਾਨ ਵਾਲਿਆਂ ਨੇ, ਇਹਦੀ ਜਿਹੜੀ ਸ਼ਿਕਾਇਤ ਆ ਅਗਰ ਕਿਸੇ ਨੇ ਆਮ ਪਬਲਿਕ ਚੋਂ ਕਰਨੀ ਹੋਵੇ, ਕੀ ਉਹਦਾ ਪ੍ਰੋਸੀਜਰ ਕੀ ਹੁੰਦਾ?
ਹੂੰ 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 ਸਰ ਇਦਾਂ ਆ, ਜੇ ਤਾਂ ਕੋਈ ਬਿੱਲ ਨਹੀਂ ਦਿੰਦਾ ਨਾ, ਇਹ ਤਾਂ ਜੀਐਸਟੀ ਡਿਪਾਰਟਮੈਂਟ ਨੂੰ ਸ਼ਿਕਾਇਤ ਹੋ ਸਕਦੀ ਆ ਵੀ ਇਹ ਟੈਕਸ ਕਿਹੜਾ ਆ ਉਹ ਚੋਰੀ ਕਰ ਰਹੇ ਨੇ ਜਾਂ ਲੁਕੋ ਰਹੇ ਨੇ।
ਹੂੰ ਹੂੰ ਹੂੰ
ਦੂਜੀ ਸਰ ਇਸ ਦੀ ਕਿਹੜੀ ਸਿਹਤ ਦੂਜੀ ਆਪਣੇ ਸਿੱਖਿਆ ਵਿਭਾਗ ਦੇ ਸੀਨੀਅਰ ਅਫਸਰ ਆ, ਉਹਨਾਂ ਨੂੰ ਵੀ ਸ਼ਿਕਾਇਤ ਕੀਤੀ ਸਕਦੀ ਆ, ਤੇ ਇਹ ਆਮ ਲੋਕੀ ਕਰਵਾ ਸਕਦੇ ਆ।
ਹੂੰ
ਵੈਬਸਾਈਟ ਆ, ਆਪਾਂ ਆਪਣੇ ਸਕਰੀਨ ਦੇ ਥੱਲੇ ਵੈਬਸਾਈਟ ਵੀ ਲਾਂਚ ਕਰ ਦੇਵਾਂਗੇ ਵੀ ਜੀਐਸਟੀ ਦੀ ਕਿਹੜੀ ਵੈਬਸਾਈਟ ਤੇ ਤੁਸੀਂ ਸ਼ਿਕਾਇਤ ਕਰ ਸਕਦੇ ਹੋ, ਤੇ ਇਹ ਤੋਂ ਬਿਨਾਂ ਸਿੱਖਿਆ ਵਿਭਾਗ ਦੇ ਕਿਹੜੇ ਟੈਲੀਫੋਨ ਨੰਬਰ ਆ, ਆਪਾਂ ਉਹ ਵੀ ਇਹਨਾਂ ਤੋਂ ਕਨਫਰਮ ਕਰਕੇ ਦੇ ਦੇਵਾਂਗੇ।
ਹੂੰ ਹੂੰ ਕਿਉਂਕਿ ਇਹ ਹੈ ਨਾ ਵੀ ਕੱਲੀ ਤੇ ਇਹਦੇ ਨਾਲ ਠੱਗੀ ਹੋਈ ਨਹੀਂ, ਕਿੰਨੇ ਪੰਜਾਬ ਦੀ, ਮੰਨ ਲਓ ਆਪਾਂ ਸਕੂਲ ਹੀ ਲੈ ਕੇ ਚੱਲ ਲਈਏ ਜਿਹੜੇ ਸਕੂਲ ਦਾ ਨਾਂ ਲੈਂਦੇ
ਨਹੀਂ ਜੀ, ਇਹ ਤਾਂ ਪੂਰੇ ਪੰਜਾਬ ਦੀ ਗੱਲ ਹੈ।
ਤੱਗੜ ਸਾਹਿਬ, ਇੱਕ ਸਕੂਲ 'ਚ ਪੰਜ ਸੌ ਬੱਚਾ ਪੜ੍ਹਦਾ।
ਆ। ਹੂੰ
ਅੱਜ ਮੈਂ ਸੰਤਾਲੀ ਸੌ ਕਿੰਨੇ ਰੁਪਏ ਦੇ ਪੰਜ ਹਜ਼ਾਰ ਦੇ ਲਾਗੇ ਕਿਤਾਬਾਂ ਲੈ ਕੇ ਆਇਆ, ਤੇ ਇਹ ਪੰਜ ਸੌ ਬੱਚਾ ਲੈ ਕੇ ਜਾਂਦਾ ਆ, ਉਹ ਕਿਤਾਬਾਂ ਜਿਹੜੀਆਂ ਮੇਰੇ ਹਿਸਾਬ ਨਾਲ ਦੋ ਹਜ਼ਾਰ ਬਾਈ ਸੌ ਦੀਆਂ ਆ, ਤੇ ਦੋ ਹਜ਼ਾਰ ਬਾਈ ਸੌ ਬਾਈ ਸੌ ਪੱਚੀ ਸੌ ਜਿਹੜਾ ਆ ਉਹ ਵੱਧ ਆ ਜਿਹੜਾ, ਉਹ ਹਰੇਕ ਬੰਦੇ ਨਾਲ ਦੋ ਹਜ਼ਾਰ ਪੱਚੀ ਸੌ ਹੀ ਠੱਗੀ ਆ।
ਹੂੰ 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 ਹੂੰ
ਉਹ ਕਿਤਾਬਾਂ ਦੇ ਜਿਹੜੇ ਵੱਧ ਐਮ ਆਰ ਪੀ ਲੱਗੀ ਆ, ਉਹਦੇ ਤੇ ਕੋਈ ਨੱਥ ਨਹੀਂ ਪੈ ਰਹੀ।
ਹੂੰ
ਸਰਕਾਰ ਨੇ ਕੁਛ ਨਹੀਂ ਕੀਤਾ, ਕੋਈ ਕਾਨੂੰਨ ਨਹੀਂ ਬਣਿਆ, ਨਾ ਇਹਨਾਂ ਨੂੰ ਕੋਈ ਪੁੱਛਣ ਵਾਲਾ।
ਹੂੰ ਹੂੰ
ਉੱਤੋਂ ਇਹਨਾਂ ਨੇ ਹੋਰ ਨਵਾਂ ਬਣਾਤਾ ਜੀ, ਇਹ ਐਨੂਅਲ ਚਾਰਜਸ ਜੀ ਤੁਹਾਡੇ ਮਹੀਨੇ ਦੇ ਇੰਨੇ ਲੱਗਣੇ ਆ ਜੀ, ਇਹ ਬਿਲਡਿੰਗ ਫੰਡ ਹੋ ਗਏ ਜੀ ਆ, ਉਹ ਕਈ ਕੁਛ ਕਰ ਕੁਰ ਕੇ ਬਾਅਦ ਵਿੱਚ।
ਪਰ ਮਲੇਸ਼ੀਆ ਜਿੰਨਾ ਕੁ ਮੈਨੂੰ ਪਤਾ ਵੀ ਉਹ ਤਾਂ ਸਕੂਲ ਜਿੱਦਾਂ ਦੇ ਥਾਂ ਹੈਗਾ, ਉਹ ਤਾਂ ਘਰ 'ਚ ਨਹੀਂ ਬਣਾਇਆ ਗਿਆ ਸਕੂਲ, ਸਰਕਾਰੀ ਕੋਈ ਬਿਲਡਿੰਗ ਤਾਂ ਹੈ ਨਹੀਂ।
ਹਾਂਜੀ, ਨਹੀਂ ਜੀ, ਸ਼ਹਿਰ ਦੇ ਵਿੱਚ ਆ, ਨਹੀਂ ਬਿਲਡਿੰਗ ਬਣੀ ਆ।
ਨਹੀਂ ਨਹੀਂ ਬਿਲਡਿੰਗ ਬਣੀ ਆ, ਉਹ ਬਿਲਡਿੰਗ ਕੋ ਘਰ ਦੇ ਵਿੱਚ ਆ ਮੇਰੇ
ਹਾਂਜੀ ਹਾਂਜੀ
ਮੰਨ ਲਓ ਇੱਕ
ਖਿਆਲ ਨਾਲ ਨਾ।
ਹਾਂਜੀ ਹਾਂਜੀ।
ਕੀ ਤੁਹਾਨੂੰ ਲੱਗਦਾ ਵੀ ਸੰਘਣੀ ਆਬਾਦੀ 'ਚ ਸਕੂਲ ਚਲਾਇਆ ਜਾ ਸਕਦਾ?
ਰਿਹਾਇਸ਼ੀ ਬਿਲਡਿੰਗ ਨੂੰ।
ਜੇ ਮੰਨ ਲਓ, ਸੁਣ ਲਓ, ਜੇ ਮੰਨ ਲਓ ਕੋਈ ਹੈਪਨ ਹੋ ਜਾਂਦਾ, ਉੱਥੇ ਫਾਇਰ ਬ੍ਰਿਗੇਡ ਜਾ ਸਕਦੀ ਆ?
ਨਹੀਂ, ਪਹਿਲਾਂ ਚੱਲਦਾ ਸੀ। ਹਾਂਜੀ ਹਾਂਜੀ। ਨਹੀਂ ਜਾ ਸਕਦੇ।
ਇਦਾਂ ਦਾ ਰਾਹ ਹੈਗੇ ਕਿ ਨਹੀਂ ਹੈਗੇ?
ਨਹੀਂ, ਹੁਣ ਇਹਨਾਂ ਨੇ ਜਗ੍ਹਾ ਲੈ ਲਈ ਆ, ਕਹਿੰਦੇ ਜਗ੍ਹਾ ਲੈ ਲਈ ਚੂਹੇ ਕੀ ਵੱਲ, ਉੱਥੇ ਬਣਾ ਰਹੇ ਸਕੂਲ, ਹਾਲੇ ਚੱਲ ਰਿਹਾ।
ਨਹੀਂ, ਫਿਲਹਾਲ ਤਾਂ ਚੱਲ ਰਿਹਾ ਉੱਥੇ।
ਉਹ ਤਾਂ ਜਦ ਜਾਊਗੇ ਨਾ, ਬੇਸ਼ੱਕ ਇਹ ਚੂਹੇ ਕੀ ਛੱਡ ਕੇ ਤਾਂ ਭਾਵੇਂ ਜਲੰਧਰ ਚਲ ਜਾਣ।
ਹਾਂ, ਜਦੋਂ ਜਾਣਗੇ।
ਹਾਂਜੀ ਹਾਂਜੀ।
ਹਾਂ, ਇਹ ਤਾਂ ਮਾਡਲ ਟਾਊਨ ਵੀ ਜਾ ਸਕਦੇ ਆ।
ਕਹਿਣ ਦਾ ਮਤਲਬ ਇਹ ਆ ਮੇਰਾ ਪੁੱਛਣ ਦਾ ਵੀ ਅਗਰ ਕੋਈ ਉੱਨੀ ਇੱਕੀ ਹੋ ਜਾਵੇ, ਉੱਥੇ ਸਹੂਲਤਾਂ ਕਿੱਥੋਂ ਦੀਆਂ ਜਾਊਗੀਆਂ ਨਾ?
ਮੁਸ਼ਕਲ ਆ ਜੀ ਉੱਥੇ। ਇੱਕ ਤਾਂ ਛੋਟੀ ਗਲੀ ਆ ਦੋ ਫੁੱਟ ਦੀ ਆ, ਇੱਕ ਵੱਡੀ ਗਲੀ ਆ ਉਧਰ ਦੀ, ਲਾਂਘਾ ਕਾਰ ਦਾ ਬੜਾ ਮੁਸ਼ਕਲ ਆ,
ਹੂੰ ਹੂੰ
ਰਸਤਾ ਤਾਂ ਹੈ ਹੀ ਨਹੀਂਗਾ।
ਠੀਕ ਆ, ਓਕੇ।
ਟੱਕਰ ਸਾਹਿਬ, ਮੈਂ ਤੁਹਾਨੂੰ ਪੁੱਛ- ਯਾਨੀ ਕਿ ਤੁਸੀਂ ਇੱਥੇ ਇੱਕ ਤਾਂ ਗੱਲ ਕਰ ਰਹੇ ਆ ਵੀ ਇੱਕ ਗਲੀ ਦੇ ਵਿੱਚ ਸਕੂਲ ਚੱਲ ਰਿਹਾ ਆ, ਕੋਈ ਬਹੁਤੀ ਵੱਡੀ ਬਿਲਡਿੰਗ ਨਹੀਂ ਹੈਗਾ, ਕੋਈ ਤਾਮ ਝਾਮ ਜ਼ਿਆਦਾ ਨਹੀਂ, ਪਰ ਜੇ ਕਿਤਾਬਾਂ ਦੀ ਆਪਾਂ ਪ੍ਰਾਈਸ ਦੀ ਗੱਲ ਕਰੀਏ ਤਾਂ ਉਹ ਤਾਂ ਕਾਫੀ ਵੱਡੇ ਸਕੂਲਾਂ ਦੇ ਲੈਵਲ ਦਾ ਮੁਕਾਬਲੇ ਦੇ ਵਿੱਚ ਚੱਲ ਰਿਹਾ।
ਹੂੰ ਆ ਇਹ ਤਾਂ ਜਿਹੜੇ ਸੀ ਬੀ ਐਸ ਈ ਦੇ ਵੱਡੇ ਸਕੂਲ ਆ।
ਬਹੁਤ ਜ਼ਿਆਦਾ
ਵੱਡੇ ਸਕੂਲ, ਉਹਨਾਂ ਦੀਆਂ ਵੀ ਕਿਤਾਬਾਂ ਇੰਨੇ ਕੁ ਦੀਆਂ ਰੇਟ 'ਚ ਮਸੀਂ ਆਉਂਦੀਆਂ ਆ, ਜਿਹੜੀ
ਹਾਂ
ਮਸੀ ਆਉਂਦੀਆਂ।
ਕਿ ਫੁੱਲ ਫੈਸਿਲਿਟੀਆਂ ਦੇ ਰਹੇ ਨੇ, ਤੇ ਇਹ ਤੋਂ ਸਾਫ਼ ਅੰਦਾਜ਼ਾ ਲੱਗਦਾ ਵੀ ਕਿਤੇ ਨਾ ਕਿਤੇ ਕੁਛ ਤਾਂ ਹੈ।
ਹਾਂ ਦੇਖੋ ਅਰਬੀ, ਇਹ ਤੋਂ ਅੰਦਾਜ਼ਾ ਇਹ ਲੱਗਦਾ ਵੀ ਜਿਹੜੇ ਪੇਰੈਂਟਸ ਆ ਨਾ, ਜਾਂ ਤਾਂ ਉਹਨਾਂ ਨੂੰ ਸਮਝ ਹੈ ਨਹੀਂ, ਜਾਂ ਉਹ ਡਰਦੇ ਬੋਲਦੇ ਨਹੀਂ।
ਹੂੰ ਹੂੰ ਬਿਲਕੁਲ।
ਠੀਕ ਹੈ, ਪਹਿਲੀ ਗੱਲ ਤਾਂ ਜੇ ਜਿਹੜੀ ਬਿਲਡਿੰਗ ਆ ਅਪਰੂਵਡ ਹੀ ਹੈ ਨਹੀਂ ਸਕੂਲ ਲਈ, ਉੱਥੇ ਸਕੂਲ ਚੱਲ ਨਹੀਂ ਸਕਦਾ।
ਹੂੰ ਹੂੰ ਸਕੂਲ ਹੀ ਇਲੀਗਲ ਹੋ ਗਿਆ।
ਹੁਣ ਇਹ ਬਿਲਡਿੰਗ ਅਪਰੂਵਡ ਹੈ ਜਾਂ ਅਨਅਪਰੂਵਡ ਹੈ, ਚਲੋ ਇਹ ਤਾਂ ਡਿਪਾਰਟਮੈਂਟ ਦਾ ਕੰਮ ਹੈ, ਉਹ ਦੱਸ ਸਕਦੇ ਆ ਨਾ।
ਹਾਂ,
ਪਰ ਮੁੱਦਾ ਤਾਂ ਇਹ ਆ ਵੀ ਤੁਸੀਂ ਸੰਘਣੀ ਆਬਾਦੀ 'ਚ ਸਕੂਲ ਚਲਾ ਰਹੇ ਹੋ, ਇਹ ਧੜੱਲੇ ਨਾਲ ਉੱਥੇ ਬੇਨਿਜ਼ਮੀਆਂ ਚੱਲ ਰਹੀਆਂ ਹੈਗੀਆਂ ਨਾ।
ਬੇਨਿਯਮੀਆਂ ਚੱਲ ਰਹੀਆਂ ਆ। ਤੇ ਸਰ, ਉਹ ਤੋਂ ਵੀ ਵੱਡੀ ਗੱਲ ਇਹ ਹੈ ਵੀ ਕੰਪਲੀਟ ਦੋ ਦੋ ਸਾਲ ਪਹਿਲਾਂ ਕੰਪਲੀਟ ਹੋਣ ਦੇ ਬਾਵਜੂਦ ਵੀ ਹਾਲੇ ਤੱਕ ਵੀ ਉਹ ਕੰਮ ਉੱਦਾਂ ਦਾ ਉੱਦਾਂ ਹੀ ਚੱਲ ਰਿਹਾ।
ਆ ਕਿਸੇ ਡਿਪਾਰਟਮੈਂਟ ਨੇ ਵੀ ਕਾਰਵਾਈ ਨਹੀਂ ਕੀਤੀ।
ਤੇ ਤੁਹਾਨੂੰ ਅੰਦਾਜ਼ਾ ਲੱਗ ਸਕਦਾ ਵੀ ਜਾਂ ਤਾਂ ਉਹਨਾਂ ਦੀ ਕਿਤੇ ਸਰਕਾਰੀ ਦਰਬਾਰੇ ਸੋਹਣੀ ਪਹੁੰਚ ਆ, ਜਾਂ ਫਿਰ
ਕੀ ਵਿਦੇਸ਼ਾ ਜੀ, ਆਖਰ ਵਿੱਚ ਕੀ ਕਹਿਣਾ ਚਾਹੋਗੇ, ਕੀ ਚਾਹੁੰਦੇ ਆ ਕਿ ਸਰਕਾਰ ਸਰਕਾਰ ਕੀ ਕਰੇ?
ਮੈਂ ਤਾਂ ਇਹ ਚਾਹੁੰਦਾ ਵੀ ਮੈਂ ਤਾਂ ਇਹ ਚਾਹੁੰਦਾ ਵੀ ਜਿੱਦਾਂ ਹੁਣ ਮੇਰਾ ਮਨ ਕੀਤਾ ਵੀ ਹਾਂ ਵੀ ਮੈਂ ਬੋਲਾਂ, ਹਰੇਕ ਬੰਦੇ ਨੂੰ ਬੋਲਣਾ ਚਾਹੀਦਾ।
ਹੂੰ ਹੂੰ
ਜਿਹੜਾ ਬੰਦਾ ਕੰਮ ਕਰਦਾ, ਜਿਹੜਾ ਬੰਦੇ ਨੇ ਪੈਸੇ ਲਾਉਣੇ, ਉਹਦੇ ਕੋਈ ਪੈਸੇ ਹਰਾਮ ਦੇ ਨਹੀਂ ਹੈ, ਉਹਦੀ ਮਿਹਨਤ ਦੀ ਕਮਾਈ ਆ।
ਬਿਲਕੁਲ, ਮਿਹਨਤ। ਹੂੰ
ਦੋ ਹਜ਼ਾਰ ਪੱਚੀ ਸੌ ਨਜਾਇਜ਼ ਲਾ ਰਿਹਾ, ਕਿਉਂ ਲਾ ਰਿਹਾ? ਕਿਤਾਬ ਹਰੇਕ ਦੁਕਾਨ ਤੋਂ ਮਿਲਣੀ ਚਾਹੀਦੀ, ਨਾ ਕਿ ਸ਼ਹਿਰ ਦੀਆਂ ਇੱਕ ਦੋ ਦੁਕਾਨਾਂ ਨੂੰ ਛੱਡ ਕੇ।
ਬਿਲਕੁਲ।
ਹੂੰ
ਹੋਰ ਕਿਤੋਂ ਤੁਹਾਨੂੰ ਕਿਤਾਬ ਨਾ ਮਿਲੇ।
ਮੰਨ ਲਓ ਇਹ ਆਪਸ਼ਨ ਹੋਣੀ ਚਾਹੀਦੀ ਹੈ ਮਾਪਿਆਂ ਦੇ ਕੋਲ ਵੀ ਜਿੱਥੋਂ ਚੰਗੀਆਂ ਲੱਗਣ, ਸਸਤੀਆਂ ਲੱਗਣ, ਉੱਥੋਂ ਲੈ ਲਓ।
ਉੱਥੋਂ ਤੁਸੀਂ ਕਿਤਾਬਾਂ ਲੈ ਲਓ, ਜਿੱਥੋਂ ਤੁਹਾਨੂੰ ਕਾਪੀਆਂ ਚੰਗੀਆਂ ਲੱਗਦੀਆਂ ਉੱਥੋਂ ਲੈ ਲਓ।
ਹੂੰ
ਇਹਨਾਂ ਦੀ ਯੂਨੀਫਾਰਮ ਵੀ ਇੱਕੋ ਹੀ ਦੁਕਾਨ ਤੋਂ ਮਿਲਣੀ ਆ, ਦੁਕਾਨਾਂ ਵੰਡੀਆਂ ਆ, ਮੰਨ ਲਓ ਕਮਿਸ਼ਨ ਜਾਂਦਾ, ਠੀਕ ਹੈ ਨਾ।
ਹੂੰ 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 ਠੀਕ ਹੈ।
ਯੂਨੀਫਾਰਮ ਵੀ ਇਹਨਾਂ ਦੀ, ਜੇ ਉਹਨਾਂ ਨੂੰ ਕਹਿੰਦੇ ਆ ਵੀ ਹਾਂਜੀ ਕਿੰਨੇ ਦੀ, ਇਹ ਅੱਠ ਸੌ ਦੀ ਹੈ ਜੀ ਇਹ ਯੂਨੀਫਾਰਮ, ਤੇ ਇਹ ਲੈਸ ਕਰ ਲਓ, ਨਹੀਂ ਜੀ ਇਹ ਕੰਮ ਸਾਡਾ ਨਹੀਂ, ਇਹ 'ਚੋਂ ਸਾਨੂੰ ਕੀ ਬਚਦਾ ਜੀ।
ਹੂੰ ਹੂੰ
ਮੰਨ ਲਓ ਯੂਨੀਫਾਰਮ ਵੀ ਸਕੂਲ ਵੱਲੋਂ ਆ, ਕਿਤਾਬਾਂ ਵੀ ਸਕੂਲ ਵੱਲੋਂ, ਕਾਪੀਆਂ ਵੀ ਸਕੂਲ ਵੱਲੋਂ, ਤੇ ਜਿਹੜੇ ਬੂਟ ਜਿੱਥੋਂ ਮਿਲਣੇ ਆ ਬੂਟ ਵੀ ਸਕੂਲ ਵੱਲੋਂ।
ਹੂੰ ਹੂੰ।